ਮੈਂ ਸੁਖਰਾਜ ਚਹਿਲ ਖਾਸ ਪ੍ਰੋਗਰਾਮ ਪੋਲੀਟੀਕਲ ਟਾਕ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਸਾਡੇ ਨਾਲ ਸੀਨੀਅਰ ਜਰਨਲਿਸਟ ਗੁਰਮੀਤ ਪਲਾਹੀ ਜੀ ਹਾਜ਼ਰ ਰਹਿਣਗੇ। ਇਸ ਦੌਰਾਨ ਅਸੀਂ ਲੋਕ ਸਭਾ ਚੋਣਾਂ ਦੌਰਾਨ ਜੋ ਸਰਗਰਮੀਆਂ ਸਿਆਸੀ ਪਾਰਟੀ ਵੱਲੋਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸ ਬਾਰੇ ਚਰਚਾ ਕਰਾਂਗੇ ਅਤੇ ਵੱਖ-ਵੱਖ ਲੋਕ ਸਭਾ ਹਲਕਿਆਂ ਵਿੱਚ ਕਿਹੜੀ ਪਾਰਟੀ ਦਾ ਕੀ ਰੁਝਾਨ ਹੈ, ਉਹਦੇ ਬਾਰੇ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ। ਸੋ ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਪਲਾਹੀ ਸਾਹਿਬ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਨੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਪਿਛਾਂਹ ਕਰਦੇ ਹੋਏ 13 ਲੋਕ ਸਭਾ ਸੀਟਾਂ ਲਈ ਆਪਣੇ ਉਮੀਦਵਾਰ ਪੂਰੇ ਕਰ ਦਿੱਤੇ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਲਗਾਤਾਰ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਕਰ ਰਹੀ ਹੈ। ਤੁਸੀਂ ਜੋ 13 ਉਮੀਦਵਾਰ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜੋ 13 ਉਮੀਦਵਾਰ ਨੇ ਉਹਦੇ ਵਿੱਚ ਤਕਰੀਬਨ 8 ਉਮੀਦਵਾਰ ਮੌਜੂਦਾ ਸਰਕਾਰ ਦੇ ਵਿੱਚ ਜਿੱਤੇ ਹੋਏ ਨੇ, ਭਾਵੇਂ ਕਿ 5 ਮੰਤਰੀ ਦੀ ਗੱਲ ਕਰੀਏ ਅਤੇ ਬਾਕੀ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਜੋ ਤਾਜ਼ੀਆਂ ਟਿਕਟਾਂ ਦਿੱਤੀਆਂ ਉਹਨਾਂ ਵਿੱਚ ਵੀ ਵਿਧਾਇਕ ਨੇ, ਜਿਵੇਂ ਕਿ ਬਟਾਲਾ ਤੋਂ ਜਿੱਤੇ ਹੋਏ ਵਿਧਾਇਕ ਸ਼ੈਰੀ ਕਲਸੀ ਨੂੰ ਟਿਕਟ ਦਿੱਤੀ ਗਈ ਹੈ ਔਰ ਹੋਰ ਵੀ ਜਿਵੇਂ ਸੰਗਰੂਰ ਇੱਕ ਹੌਟ ਸੀਟ ਬਣਦੀ ਜਾ ਰਹੀ ਹੈ, ਉੱਥੇ ਗੁਰਮੀਤ ਸਿੰਘ ਮੀਤ ਹੇਅਰ ਮੰਤਰੀ ਨੂੰ ਟਿਕਟ ਦਿੱਤੀ ਗਈ ਹੈ। ਬਠਿੰਡਾ ਤੋਂ ਜੋ ਇਹਨਾਂ ਦੇ ਇੱਕ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਨੇ, ਖੇਤੀਬਾੜੀ ਮੰਤਰੀ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਜੋ ਕਿ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੀ ਪਾਰਟੀ ਹੈ, ਜੋ ਆਮ ਲੋਕਾਂ ਨੂੰ ਹੋਰਨਾਂ ਪਾਰਟੀਆਂ ਨੇ ਨਜ਼ਰਅੰਦਾਜ਼ ਕੀਤਾ ਹੈ, ਪਰ ਆਮ ਆਦਮੀ ਪਾਰਟੀ ਲਗਾਤਾਰ ਆਮ ਲੋਕਾਂ ਨੂੰ ਅੱਗੇ ਲਿਆਉਣ ਵਿੱਚ ਲੱਗੀ ਹੋਈ ਹੈ, ਕਿ ਅਜਿਹੀ ਕੀ ਗੱਲ ਬਣ ਗਈ ਕਿ ਜੋ ਮੌਜੂਦਾ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੇ ਮੌਜੂਦਾ ਮੰਤਰੀਆਂ ਨੂੰ ਇਸ ਟਿਕਟਾਂ ਦਿੱਤੀਆਂ ਗਈਆਂ ਨੇ?
ਦੇਖੋ ਸੁਖਰਾਜ ਜੀ, ਇੱਕ ਗੱਲ ਜਿਹੜੀ ਬਹੁਤ ਹੀ ਸਪਸ਼ਟਤਾ ਦੇ ਨਾਲ ਕਰਨੀ ਬਣਦੀ ਹੈ, ਉਹ ਹੈ ਇਹ ਆ ਕਿ ਆਮ ਆਦਮੀ ਪਾਰਟੀ ਨੇ ਆਪਣਾ ਕਾਡਰ ਜਿਹੜਾ ਹੈ, ਜੋ ਪਾਰਟੀ ਕਾਡਰ ਹੁੰਦਾ, ਉਹ ਤਿਆਰ ਨਹੀਂ ਕੀਤਾ। ਜੇ ਬਕਾਇਦਾ ਤੌਰ ਤੇ ਆਰਗੇਨਾਈਜੇਸ਼ਨ ਬਣਾਈ ਗਈ ਹੁੰਦੀ, ਜੇ ਬਕਾਇਦਾ ਤੌਰ ਤੇ ਉਹਨਾਂ ਦੇ ਵਿੱਚ ਵੋਟਾਂ ਦੇ ਰਾਹੀਂ ਬਲਾਕ ਇੰਚਾਰਜ, ਜ਼ਿਲ੍ਹਾ ਇੰਚਾਰਜ ਜਾਂ ਸਟੇਟ ਦੇ ਵਿੱਚ ਅਹੁਦੇਦਾਰੀਆਂ ਨਿਯਤ ਕੀਤੀਆਂ ਹੁੰਦੀਆਂ, ਤੇ ਉਹਨਾਂ ਦੇ ਵਿੱਚ ਇੱਕ ਇਹੋ ਜਿਹੀ ਰੌਂ ਬਣਨੀ ਸੀ ਕਿ ਇਹ ਸਾਡੀ ਆਪਣੀ ਪਾਰਟੀ ਹੈ, ਅਸੀਂ ਇਸ ਦੀ ਜਿੱਤ ਤੇ ਹਾਰ ਲਈ ਆਪਣਾ ਸਭੋ ਕੁਝ ਕੁਰਬਾਨ ਕਰਨਾ ਹੈ। ਉਹ ਅਸੂਲਾਂ ਵਾਲੀ ਗੱਲ ਹੁੰਦੀ, ਕਿਉਂਕਿ ਹਰ ਪਾਰਟੀ ਦੇ ਆਪਣੇ ਕੁਝ ਅਸੂਲ ਹੁੰਦੇ ਨੇ, ਨਿਯਮ ਹੁੰਦੇ ਨੇ, ਕੋਈ ਦ੍ਰਿਸ਼ਟੀਕੋਣ ਹੁੰਦਾ ਔਰ ਉਹਦੇ ਅਨੁਸਾਰ ਉਹ ਅਮਲ ਕਰਦੇ ਨੇ ਔਰ ਉਹਨਾਂ ਅਮਲਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਨੇ।
ਪਰ ਆਮ ਆਦਮੀ ਪਾਰਟੀ ਦੀ ਸਦਾ ਇਹ ਟ੍ਰੈਜਡੀ ਰਹੀ ਹੈ, ਦਿੱਲੀ ਦੇ ਵਿੱਚ ਵੀ ਇਹੀ ਰਹੀ ਤੇ ਪੰਜਾਬ ਵਿੱਚ ਵੀ, ਤੇ ਹੋਰ ਜਿੱਥੇ ਥਾਵਾਂ ਦੇ ਉੱਤੇ ਇਹ ਗਏ ਨੇ ਉੱਥੇ ਵੀ ਇਹੀ ਕਿ ਵੱਡੀਆਂ ਵੱਡੀਆਂ ਰੈਲੀਆਂ ਕਰਦੇ ਨੇ, ਇੱਕੋ ਨਾਅਰਾ ਦਿੰਦੇ ਨੇ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਸਮਾਜ ਜਿਹੜਾ ਹੈ ਕਰਨਾ ਚਾਹੁੰਦੇ ਹਾਂ, ਅਸੀਂ ਇਸ ਕਿਸਮ ਦਾ ਰਾਜ ਭਾਗ ਦੇਣਾ ਚਾਹੁੰਦੇ ਹਾਂ ਜਿਹੜਾ ਲੋਕਾਂ ਦੇ ਹਾਣ ਦਾ ਹੋਵੇ। ਪਰ ਲੋਕਾਂ ਦੇ ਹਾਣ ਦਾ ਰਾਜ ਭਾਗ ਦੇਣ ਦੇ ਲਈ ਕੁਝ ਸਪੈਸ਼ਲ ਕਰਨ ਦੀ, ਕੁਝ ਖਾਸ ਕਰਨ ਦੀ ਲੋੜ ਹੁੰਦੀ ਹੈ। ਉਹ ਇਹ ਵੀ ਸਾਡਾ ਦ੍ਰਿਸ਼ਟੀਕੋਣ ਕੀ ਹੈ, ਅਸੀਂ ਲੋਕਾਂ ਦੀਆਂ ਬੁਨਿਆਦੀ ਲੋੜਾਂ ਸੰਬੰਧੀ ਕੀ ਸੋਚਦੇ ਹਾਂ, ਕੀ ਅਸੀਂ ਸਿਰਫ ਤੇ ਸਿਰਫ ਲੋਕਾਂ ਨੂੰ ਤਤਕਾਲੀ ਤੌਰ ਤੇ ਕੋਈ ਸੁਵਿਧਾਵਾਂ ਦੇ ਕੇ ਵੋਟ ਬੈਂਕ ਤਾਂ ਨਹੀਂ ਹਥਿਆਉਣਾ ਚਾਹੁੰਦੇ। ਦੇਖੋ, ਮੁੱਢਲੇ ਤੌਰ ਤੇ ਦੇਸ਼ ਦੇ ਵਿੱਚ 75-77 ਸਾਲਾਂ ਬਾਅਦ ਵੀ ਹਾਲੇ ਜਿਹੜੀ ਸਿੱਖਿਆ ਦੇਣ ਦੀ ਗੱਲ ਹੈ, ਸਾਡੀ ਸਿੱਖਿਆ ਸੁਵਿਧਾਵਾਂ ਦੀ ਗੱਲ ਹੈ, ਉਹਦੇ ਵਿੱਚ ਅਸੀਂ ਹਾਣ ਦੇ ਨਹੀਂ ਹੋ ਸਕੇ। ਬਰਾਬਰ ਦੇ ਸਿੱਖਿਆ, ਸਭ ਲਈ ਸਿੱਖਿਆ ਤੇ ਬਰਾਬਰ ਦੀ ਸਿੱਖਿਆ, ਇਹ ਦੋ ਪੁਆਇੰਟ ਨੇ ਜਿਨ੍ਹਾਂ ਬਾਰੇ ਹਾਲੇ ਤੱਕ ਨੇਤਾ ਲੋਕ ਵੀ ਕਲੀਅਰ ਨਹੀਂ ਹੋ ਸਕੇ। ਹੋ ਸਕਦਾ ਪੋਲੀਟੀਸ਼ੀਅਨ ਜਿਹੜੇ ਨੇ ਜਾਣਬੁੱਝ ਕੇ ਇਹ ਕਰ ਰਹੇ ਹੋਣ, ਸਾਡੇ ਸਿੱਖਿਆ ਸਮੀਖਕ ਜਿਹੜੇ ਨੇ ਨੀਤੀਆਂ ਤਿਆਰ ਕਰਦੇ ਆ ਉਹ ਵੀ ਇਸ ਗੱਲ ਬਾਰੇ ਸਪਸ਼ਟ ਹੋਣ। ਗੱਲ ਇਹ ਹੁੰਦੀ ਹੈ ਵੀ ਜਦੋਂ ਅਸੀਂ ਸਭ ਲਈ ਸਿੱਖਿਆ ਦੀ ਗੱਲ ਕਰਦੇ ਹਾਂ ਤੇ ਇਹਦਾ ਮਤਲਬ ਹੁੰਦਾ ਹੈ ਪ੍ਰਾਈਵੇਟ ਖੇਤਰ ਵਿੱਚ, ਦੂਸਰੇ ਖੇਤਰਾਂ ਵਿੱਚ ਜਾ ਕੇ ਅਸੀਂ 100% ਸਿੱਖਿਆ ਦਿੰਦੇ ਹਾਂ। ਜਦੋਂ ਅਸੀਂ ਸਭ ਲਈ ਬਰਾਬਰ ਦੀ ਸਿੱਖਿਆ ਦੇਣ ਦੀ ਗੱਲ ਕਰਦੇ ਹਾਂ ਤੇ ਉਸ ਵੇਲੇ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਸਧਾਰਨ ਗਰੀਬ ਆਦਮੀ ਨੂੰ ਵੀ ਆਪਣੇ ਪਬਲਿਕ ਸਕੂਲਾਂ ਜਾਂ ਜਿਹੜੇ ਮਾਡਲ ਸਕੂਲ ਬਣਾਏ ਗਏ ਨੇ ਉਹਨਾਂ ਦੇ ਵਿੱਚ ਸਿੱਖਿਆ ਲੈਣ ਦਾ ਅਧਿਕਾਰ ਹੈ, ਉਹਨਾਂ ਨੂੰ ਵੀ ਉਹਨਾਂ ਦੇ ਬਰਾਬਰ ਦੀ ਮੇਜ਼ ਦੀ ਸਿੱਖਿਆ ਮਿਲੇਗੀ ਔਰ ਹਰ ਖੇਤਰ ਦੇ ਵਿੱਚ ਉਹਨਾਂ ਨੂੰ ਕੰਪੀਟੀਸ਼ਨ ਲੜਨ ਦਾ ਅਧਿਕਾਰ ਹੋਏਗਾ। ਸੋ ਇਹ ਮਾਮਲੇ ਦੇ ਉੱਤੇ ਹੋਣ ਵਾਲੀ ਸਰਕਾਰ ਨੇ ਵੀ ਕੋਈ ਗੱਲ ਨਹੀਂ ਕੀਤੀ। ਦੂਜੀ ਗੱਲ ਸਿਹਤ ਵਾਲੀ ਗੱਲ ਹੁੰਦੀ ਹੈ, ਮਨੁੱਖ ਦੀ ਦੂਜੀ ਲੋੜ ਸਿਹਤ ਹੈ, ਉਹਦੇ ਬਾਰੇ ਵੀ ਸਿਰਫ ਅਸੀਂ ਮੁਹੱਲਾ ਕਲੀਨਿਕ ਬਣਾ ਕੇ ਨਹੀਂ ਸਾਰ ਸਕਦੇ। ਸੂਬੇ ਦੇ ਵਿੱਚ ਹਾਲਾਤ ਇਹੋ ਜਿਹੇ ਨੇ ਵੀ ਇੱਕ ਪਾਸੇ 5 ਤਾਰਾ ਜਿਹੜੇ ਹਸਪੀਟਲ ਬਣੇ ਹੋਏ ਨੇ ਜਿੱਥੇ ਗਰੀਬ ਆਦਮੀ ਦੀ ਐਂਟਰੀ ਨਹੀਂ ਹੋ ਸਕਦੀ, ਦੂਸਰੇ ਪਾਸੇ ਸਧਾਰਨ ਹਸਪੀਟਲ ਨੇ, ਉਹਨਾਂ ਹਸਪੀਟਲਾਂ ਦੇ ਹਾਲ ਬੜੇ ਮਾੜੇ ਨੇ, ਗੰਦਗੀ ਫੈਲੀ ਹੋਈ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਥਾਵਾਂ ਦੇਖੀਆਂ ਨੇ ਜਿੱਥੇ ਡਾਕਟਰ ਵੀ ਨਹੀਂ, ਡਾਕਟਰੀ ਅਮਲਾ ਵੀ ਨਹੀਂ, ਦਵਾਈਆਂ ਵੀ ਨਹੀਂ ਮਿਲਦੀਆਂ। ਤੋ ਇਹੋ ਜਿਹੀ ਸਥਿਤੀ ਦੇ ਵਿੱਚ ਇਹ ਦਮਗਜ਼ੇ ਮਾਰ ਕੇ ਕਿ ਅਸੀਂ ਮੁਹੱਲਾ ਕਲੀਨਿਕਾਂ ਦੇ ਨਾਲ ਸਾਰਾ ਕੁਝ ਕਰ ਦੇਣਾ, ਉਹ ਸਰਦਾ ਨਹੀਂ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਅਸੀਂ ਬੁਨਿਆਦੀ ਲੋੜਾਂ ਨੂੰ ਪਿੱਛੇ ਛੱਡ ਕੇ ਸਿਰਫ ਆਪਣੀ ਸੀਟਾਂ ਪੱਕੀਆਂ ਕਰਨ ਦੀ ਖਾਤਰ ਕੰਮ ਕਰਨ ਲੱਗ ਪੈਂਦੇ ਹਾਂ ਰਾਜ ਭਾਗ ਪ੍ਰਾਪਤ ਕਰਨ ਲਈ, ਤੇ ਫਿਰ ਸਾਨੂੰ ਇਹੋ ਹੀ ਹਾਲ ਹੁੰਦਾ ਵੀ ਅਸੀਂ ਪਾਰਟੀ ਕਾਡਰ ਤਿਆਰ ਨਹੀਂ ਕੀਤਾ, ਉਹਨਾਂ ਦੇ ਵਿੱਚ ਸੀਨੀਅਰ ਨੇਤਾ ਨਹੀਂ ਲਿਆਂਦੇ। ਹੁਣ ਜਿਹੜੇ ਲਿਆਂਦੇ ਹੋਏ ਸੀ ਸਾਹਮਣੇ ਲਿਆਂਦੇ ਮੰਤਰੀ, ਉਹਨਾਂ ਵਿਚਾਰਿਆਂ ਨੂੰ ਜਾਂ ਜਿਹੜੇ ਐਮਐਲਏ ਚੁਣੇ ਹੋਏ ਸੀ ਉਹਨਾਂ ਨੂੰ ਫਿਰ ਡਾਹ ਦਿੱਤਾ, 13 ਦੇ ਵਿੱਚੋਂ 8 ਜਿਹੜੇ ਨੇ ਉਹ ਲਾਤੇ, ਕਿਉਂਕਿ ਜਿਹੜਾ ਪਾਰਟੀ ਕਾਡਰ ਜਾਂ ਜਿਹੜੇ ਉਹਨਾਂ ਦੇ ਵਰਕਰ ਨੇ, ਉਹਨਾਂ ਨੂੰ ਤਾਂ ਇਸ ਕਿਸਮ ਦਾ ਮੌਕਾ ਹੀ ਨਹੀਂ ਮਿਲਿਆ। ਮੌਕਾ ਇਸ ਕਰਕੇ ਵੀ ਨਹੀਂ ਮਿਲਿਆ ਕਿ ਜਿਸ ਵੇਲੇ ਐਮਐਲਏ ਦੀਆਂ ਚੋਣਾਂ ਵੀ ਸੀ, ਉਸ ਵੇਲੇ ਵੀ ਬਾਹਰਲੀਆਂ ਪਾਰਟੀਆਂ ਚੋਂ ਲਿਆ ਕੇ ਬੰਦੇ ਤੇ ਧਰ ਦਿੱਤੇ ਗਏ। ਹੁਣ ਵੀ ਬਹੁਤ ਸਾਰੇ ਬੰਦੇ ਜਿਹੜੇ ਨੇ ਪਾਰਟੀਆਂ ਚੋਂ ਲਿਆਂਦੇ ਗਏ, ਉਹਨਾਂ ਪਾਰਟੀਆਂ ਚੋਂ, ਵੱਖਰੀਆਂ ਪਾਰਟੀਆਂ ਚੋਂ, ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਕਹਿੰਦੇ ਆ, ਜਿਨ੍ਹਾਂ ਨੂੰ ਅਸੀਂ ਕਰਪਟ ਪਾਰਟੀਆਂ ਕਹਿੰਦੇ ਆ, ਉਹਨਾਂ ਦੇ ਵੱਡੇ ਨੇਤਾ ਜਿਹੜੇ ਨੇ ਉਹ ਆ ਕੇ ਇੱਥੇ ਮੋਹ ਦੀਆਂ ਕਤਾਰਾਂ ਦੇ ਵਿੱਚ ਆ ਗਏ ਨੇ। ਜਲੰਧਰ ਇਸ ਦੀ ਇੱਕ ਵੱਡੀ ਉਦਾਹਰਣ ਹੈ। ਤੇ ਫਿਰ ਅਸੀਂ ਕੀ ਇਸ ਗੱਲ ਦੀ ਆਸ ਸਕਦੇ ਹਾਂ ਕਿ ਇਹ ਪਾਰਟੀ ਜਿਹੜੀ ਹੈ ਲੋਕ ਹਿੱਤਾਂ ਦੇ ਵਿੱਚ ਕੰਮ ਕਰੇਗੀ? ਇੱਕ ਗੱਲ। ਦੂਜੀ ਇਹ ਆ, ਇਸੇ ਕਰਕੇ ਇਹਨਾਂ ਨੂੰ ਜਿਹੜੇ ਸਹੀ ਜਿਹੜੇ ਕੈਂਡੀਡੇਟ ਨਹੀਂ ਮਿਲ ਸਕੇ ਤੇ ਮਜਬੂਰੀ ਇਹਨਾਂ ਨੂੰ ਆਪਣੇ ਮੰਤਰੀ ਡਾਹੁਣੇ ਪਏ ਨੇ, ਤੇ ਉਹਨਾਂ ਮੰਤਰੀਆਂ ਨੂੰ ਕੰਮ ਕਰਨ ਦਾ ਅਧਿਕਾਰ ਹੀ ਮਾਨ ਸਾਹਿਬ ਨੇ ਨਹੀਂ ਦਿੱਤਾ। ਸੈਲਫ ਸੈਂਟਰਡ ਸਿਲਸਿਲਾ ਹੈ, ਉਹਨਾਂ ਦੇ ਕੋਲ ਹੱਕ ਹੀ ਕੋਈ ਨਹੀਂ, ਆਪਣੇ ਢੰਗ ਨਾਲ ਕੰਮ ਹੀ ਨਹੀਂ ਕਰ ਸਕਦੇ। ਜਿਵੇਂ ਮੋਦੀ ਇਕੱਲਾ ਉੱਥੇ ਰਾਜ ਭਾਗ ਚਲਾਉਂਦਾ, ਇੱਥੇ ਇਕੱਲਾ ਮਾਨ ਰਾਜ ਭਾਗ ਚਲਾਉਂਦਾ, ਤੇ ਉਹਨਾਂ ਦੇ ਮਹਿਕਮਿਆਂ ਦੇ ਵਿੱਚ ਉਹ ਸਾਰਾ ਕੁਝ ਜਿਹੜਾ ਹੈ ਸਾਨੂੰ ਦੇਖਣ ਨੂੰ ਮਿਲ ਰਿਹਾ, ਜਿਵੇਂ ਦਿੱਲੀ ਦੀ ਸਰਕਾਰ ਵਿੱਚ ਹੁੰਦਾ।
ਜੀ
ਸੋ ਇਸ ਵੇਲੇ ਸਥਿਤੀ ਆਮ ਆਦਮੀ ਪਾਰਟੀ ਡੱਕੇ ਡੋਲੇ ਖਾਣ ਵਾਲੀ ਸਥਿਤੀ ਹੈ। ਬਾਹਰਲੇ ਸੂਬਿਆਂ ਦੇ ਵਿੱਚ, ਬਾਹਰਲੇ ਪਾਰਟੀਆਂ ਦੇ ਵਿੱਚੋਂ ਲਿਆ ਕੇ ਆਪਣੇ ਕੈਂਡੀਡੇਟ ਬਣਾਉਣੇ ਤੇ ਆਪਣੀ ਵਜ਼ਾਰਤ ਦੇ ਵਿੱਚੋਂ ਹੀ ਖੜਾ ਹੀ ਕਰਨਾ ਉਹਨਾਂ ਦੀ ਹੁਣ ਮਜਬੂਰੀ ਬਣ ਚੁੱਕੀ ਆ। ਤੇ ਜਦੋਂ ਪਾੜੇ ਦੇ ਬੰਦੇ ਲਿਆ ਕੇ ਕਾਰਜ ਕੋਈ ਵੀ ਕੀਤਾ ਜਾਂਦਾ, ਆਪ ਆਪਣੀ ਮਰਜ਼ੀ ਦੇ ਨਾਲ ਨਹੀਂ ਕੀਤਾ ਜਾਂਦਾ, ਆਪ ਹਿੰਮਤ ਲਾ ਕੇ ਨਹੀਂ ਕੀਤਾ ਜਾਂਦਾ, ਤੇ ਉਸ ਵੇਲੇ ਸਾਡੇ ਸਾਹਮਣੇ ਦਿਸ ਪੈਂਦੀ ਆ ਵੀ ਭਾਗ ਲੱਛੀ ਦੇ ਕੇ ਇਸ ਕਿਸਮ ਦੇ ਹੋਣਗੇ।
ਜੀ ਬਿਲਕੁਲ। ਇੱਕ ਪਾਸੇ ਦਲ ਬਦਲੂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ, ਦੂਸਰੇ ਪਾਸੇ ਜੋ ਮੌਜੂਦਾ ਸੱਤਾਧਾਰੀ ਐਮਐਲਏ ਜਾਂ ਮੰਤਰੀ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਜੇਕਰ ਜਿੱਤ ਜਾਂਦੇ ਨੇ ਤਾਂ ਇਸ ਤੋਂ ਬਾਅਦ ਜਿਮਨੀ ਚੋਣਾਂ ਵੀ ਹੋਣੀਆਂ ਸੁਭਾਵਿਕ ਤੌਰ ਤੇ ਹੋਣਗੀਆਂ ਹੀ, ਕਿਉਂਕਿ ਜਦੋਂ ਐਮਐਲਏ ਬਣ ਕੇ ਕੋਈ ਬੰਦਾ ਅੱਗੇ ਐਮਪੀ ਬਣਦਾ ਤਾਂ ਉਹਨੂੰ ਆਪਣਾ ਇੱਕ ਅਹੁਦਾ ਛੱਡਣਾ ਪੈਂਦਾ ਹੈਗਾ। ਕੀ ਲੱਗਦਾ ਕਿ ਇਸ ਨਾਲ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਪੰਜਾਬ ਦਾ ਖਜ਼ਾਨਾ ਜਿਹੜਾ ਬਚਾ ਰਹੇ ਹੈਗੇ ਔਰ ਜਿਹੜਾ ਵਾਧੂ ਪੈਸਾ ਕਰਪਸ਼ਨ ਦੇ ਵਿੱਚ ਜਾ ਰਿਹਾ ਉਹਨੂੰ ਵੀ ਬਚਾ ਰਹੇ ਹਾਂ ਤੇ ਖਜ਼ਾਨੇ ਵੱਲ ਮੂੰਹ ਕਰ ਰਹੇ ਹਾਂ, ਇਸ ਨਾਲ ਪੰਜਾਬ ਦੇ ਖਜ਼ਾਨੇ ਤੇ ਕਿੰਨਾ ਕੁ ਬੋਝ ਵੀ ਪਵੇਗਾ?
ਦੇਖੋ, ਇਹ ਗੱਲ ਵੱਖਰੀ ਪੱਧਰੀ ਸਿੱਧੀ ਆ, ਉਹ ਇਹ ਆ ਵੀ ਜਿਸ ਵੇਲੇ ਮੰਨ ਲਓ ਅੱਠੇ ਨੁਮਾਇੰਦੇ ਜਿੱਤ ਜਾਂਦੇ ਨੇ, ਜਿੱਦਾਂ ਇਹ ਕਹਿੰਦੇ ਵੀ ਅਸੀਂ 13 ਦੇ 13 ਜਿੱਤ ਲੈਣੇ ਨੇ, ਮੰਨ ਲਓ 8 ਜਿੱਤ ਜਾਂਦੇ ਨੇ ਤੇ ਇਹਨਾਂ ਦੇ 92 ਦੇ ਵਿੱਚੋਂ 8 ਜਿਹੜੇ ਘਟ ਜਾਣਗੇ, 84 ਰਹਿ ਜਾਣਗੇ, ਤੇ ਉਹਨਾਂ 8 ਨੂੰ ਮੁੜ ਕੇ ਫੇਰ ਲੋਕ ਅਦਾਲਤ ਦੇ ਵਿੱਚ ਜਾਣਾ ਪਏਗਾ। ਲੋਕਾਂ ਦੇ ਵਿੱਚ ਜਿਸ ਵੇਲੇ ਜਾਣਗੇ, ਉਹ ਕੇਸ ਮੂੰਹ ਦੇ ਨਾਲ ਜਾਣਗੇ ਵੀ ਅਸੀਂ ਕਿਉਂ ਮਤਲਬ ਇਹ ਸਾਰਾ ਕੁਝ ਕਰ ਰਹੇ ਹਾਂ। ਇਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਖਜ਼ਾਨੇ ਨੂੰ ਵੱਡੀ ਢਾਹ ਲਾਉਣ ਦੀ ਗੱਲ ਹੋਏਗੀ। ਦੂਜੀ, ਇਹ ਉਹਨਾਂ ਲੋਕਾਂ ਦੇ ਨਾਲ ਦਰੇਗ ਹੋਏਗਾ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣਿਆ ਕਿ ਇਹ ਸਾਡੇ ਇਲਾਕੇ ਦੀ ਨੁਮਾਇੰਦਗੀ ਕਰਨ ਲਈ ਜਾਣੇ ਜਾਣਗੇ ਔਰ ਅਸੀਂ ਇਹਨਾਂ ਦੇ ਉੱਤੇ ਟੀਕ ਰੱਖਦੇ ਹਾਂ। ਬਸ ਇਹ ਤਾਂ ਟੀਕ ਰੱਖਣੀ ਇਲਾਕੇ ਦੇ ਲੋਕਾਂ ਨੇ ਹੁਣ ਇਹਨਾਂ ਤੋਂ ਛੱਡ ਦਿੱਤੀ, ਕਿਉਂਕਿ ਇਹਨਾਂ ਦੀ ਚੱਲਦੀ ਕੋਈ ਨਹੀਂ, ਇਹਨਾਂ ਦੀ ਪਹੁੰਚ ਕੋਈ ਨਹੀਂ, ਇਹਨਾਂ ਦੇ ਕਹੇ ਕੰਮ ਨਹੀਂ ਹੁੰਦੇ, ਕਰਪਸ਼ਨ ਉਸੇ ਢੰਗ ਦੇ ਨਾਲ ਹੁੰਦੀ ਆ। ਆਹ ਦੇਖੋ ਤੁਸੀਂ ਰੇਤਾ ਖਣਨ ਮਾਮਲੇ ਦੇ ਉੱਤੇ ਲਗਾਤਾਰ ਸਾਨੂੰ ਦੇਖਣ ਨੂੰ ਮਿਲ ਰਿਹਾ ਵੀ ਕੀ ਕੀ ਕੁਝ ਹੋ ਰਿਹਾ। ਔਰ ਇਸ ਤੋਂ ਵੀ ਅਗਲੀ ਗੱਲ ਇਹ ਆ ਵੀ ਦਫ਼ਤਰਾਂ ਦੇ ਵਿੱਚ ਪਾਰਟੀ ਵਰਕਰਾਂ ਦੀ ਸਹੀ ਢੰਗ ਦੇ ਨਾਲ ਪੁੱਛ ਹੀ ਕੋਈ ਨਹੀਂ ਹੁੰਦੀ। ਸੋ ਇਦਾਂ ਦੀ ਸਥਿਤੀ ਵਿੱਚ ਇੱਕ ਅਨਾਰਕੀ ਪੈਦਾ ਹੋਣ ਦਾ ਖਦਸ਼ਾ ਜਿਹੜਾ ਹੈ ਉਹ ਰਹਿੰਦਾ। ਦੂਜਾ ਵੀ ਐਮਰਜੈਂਸੀ, ਵਿੱਤੀ ਐਮਰਜੈਂਸੀ ਵੱਲ ਨੂੰ ਅਸੀਂ ਵਧ ਰਹੇ ਹਾਂ। ਕੁਝ ਇੱਕ ਮੁਲਾਜ਼ਮਾਂ ਦੇ ਹੁਣ ਤੱਕ ਖਜ਼ਾਨੇ ਦੇ ਵਿੱਚੋਂ ਉਹਨਾਂ ਦੀਆਂ ਤਨਖਾਹਾਂ ਦੇ ਜਿਹੜੀਆਂ ਨਹੀਂ ਦੇ ਸਕਣਾ ਜਿਹੜਾ ਹੈ ਉਹ ਇਹ ਗੱਲ ਸਿੱਧ ਕਰਦਾ ਕਿ ਖਜ਼ਾਨੇ ਦੀ ਹਾਲਤ ਬੜੀ ਖਰਾਬ ਹੋ ਚੁੱਕੀ ਹੈ, ਕਿਉਂਕਿ ਦੇਖਣ ਨੂੰ ਇਹ ਮਿਲ ਰਿਹਾ ਔਰ ਕਹਿੰਦੇ ਇਹ ਆ ਵੀ ਸਾਡੇ ਕੋਲ ਪੈਸੇ ਬੜੇ ਨੇ, ਪਰ ਅਸਲ ਮਾਇਨਿਆਂ ਦੇ ਵਿੱਚ ਇਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਰਜ਼ਾ ਜਿਹੜਾ ਹੈ ਲਗਾਤਾਰ ਚੁੱਕਿਆ ਹੋਇਆ ਔਰ ਇਹਦੀ ਲਿਮਟ ਜਿਹੜੀ ਹੈ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਖਤਮ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਤੇ ਫਿਰ ਵਿੱਤੀ ਐਮਰਜੈਂਸੀ ਵੱਲ ਨੂੰ ਜਦੋਂ ਅਸੀਂ ਤੁਰਾਂਗੇ। ਦੂਜੀ ਇਹ ਆ ਵੀ ਅਸੀਂ ਉਹਨਾਂ 13 ਰਾਜਾਂ ਦੇ ਵਿੱਚ ਸਭ ਤੋਂ ਮੋਹਰੀ ਥਾਂ ਤੇ ਆ ਜਿਨ੍ਹਾਂ ਰਾਜਾਂ ਨੇ ਆਪਣੇ ਕੰਮਕਾਜ ਚਲਾਉਣ ਲਈ ਕਰਜ਼ਾ ਜਿਹੜਾ ਹੈ ਲਿਆ ਹੋਇਆ ਔਰ ਉਸ ਕਰਜ਼ੇ ਦਾ ਵਿਆਜ ਲਾਉਣ ਦੇ ਉੱਤੇ ਹੀ ਸਾਨੂੰ ਗਾਹਾਂ ਕਰਜ਼ਾ ਲੈਣਾ ਪੈ ਰਿਹਾ। ਆਉਣ ਲਈ ਕਰਜ਼ਾ ਲੈਣ ਦੀ ਲੋੜ ਨਹੀਂ ਪੈ ਗਈ, ਪਰ ਦੂਜੇ ਪਾਸੇ ਅਸੀਂ ਸਾਡੇ ਸਿਰ ਕਰਜ਼ਾ ਇੰਨਾ ਚੜ੍ਹ ਗਿਆ, ਇਹਨਾਂ ਦੇ ਹੈਲੀਕਾਪਟਰ ਜਿਸ ਵੇਲੇ ਕੇਜਰੀਵਾਲ ਦੇ ਔਰ ਇਹਨਾਂ ਦੇ ਦੌਰਿਆਂ ਨਾਲ ਬਾਹਰਲੇ ਸੂਬਿਆਂ ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਨਾਲ ਬੜੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਔਰ ਸੂਬੇ ਪੰਜਾਬ ਦੇ ਉੱਤੇ ਜਿਹੜਾ ਪਹਿਲੇ ਨੰਬਰ ਦਾ ਸੂਬਾ ਕਦੇ ਗਿਣਿਆ ਜਾਂਦਾ ਸੀ, ਪਿਛਾਂਹ ਵੱਲ ਤੁਰਿਆ ਜਾ ਰਿਹਾ ਔਰ ਸਾਡਾ ਆਰਥਿਕ ਹਾਲਤ ਜਿਹੜੀ ਆ ਨਿਤ ਮਾੜੀ ਹੋ ਰਹੀ ਹੈ। ਇੱਕ ਤਾਂ ਸਾਨੂੰ ਢਾਹ ਇਸ ਗੱਲ ਦੀ ਲੱਗ ਰਹੀ ਹੈ ਸੂਬੇ ਨੂੰ ਕਿ ਸਾਡੇ ਨੌਜਵਾਨ ਬਾਹਰ ਵਿਦੇਸ਼ ਜਾ ਰਹੇ ਨੇ ਔਰ ਸਾਡੇ ਲੋਕਾਂ ਦੇ ਜਿਹੜਾ ਬਹੁਤ ਵੱਡਾ ਲੱਖਾਂ ਕਰੋੜਾਂ ਰੁਪਏ ਦਾ ਧਨ ਜਿਹੜਾ ਹੈ ਉਹ ਬਾਹਰ ਜਾ ਰਿਹਾ ਕਰੰਸੀ ਦੇ ਰੂਪ ਦੇ ਵਿੱਚ ਪੜ੍ਹਾਈ ਕਰਨ ਦੇ ਖਾਤਰ ਜਿਸ ਵੇਲੇ ਬੱਚੇ ਜਾਂਦੇ ਨੇ। ਪਰ ਦੂਜੇ ਪਾਸੇ ਸਾਡਾ ਕਿਸਾਨ ਜਿਹੜਾ ਹੈ ਉਹ ਵੀ ਕਰਜ਼ਾਈ ਹੋਣ ਦੇ ਕੰਢੇ ਤੇ ਤਾਂ ਪਹਿਲਾਂ ਹੀ ਹੈ। 90% ਲੋਕ ਜਿਹੜੇ ਨੇ ਉਹ ਲਿਮਟਾਂ ਬਣਾ ਕੇ ਆਪਣਾ ਕਾਰੋਬਾਰ ਜਿਹੜਾ ਨੇ ਖੇਤੀ ਦਾ ਚਲਾ ਰਹੇ ਨੇ ਔਰ ਪੰਜਾਬ ਸਰਕਾਰ ਇਸ ਮਾਮਲੇ ਦੇ ਉੱਤੇ ਚੁੱਪੀ ਸਾਧੀ ਬੈਠੀ ਹੈ। ਦੇਖੋ, ਬਿਜਲੀ ਬੋਰਡ ਕਰਜ਼ਾਈ ਹੈ, ਪਰ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਵੀ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਜਿਹੜੇ ਦੇ ਸਕਦੇ ਨੇ, ਜਿਹੜੇ ਬਿੱਲ ਦੇ ਸਕਦੇ ਨੇ। ਮੇਰੇ ਅੱਗੇ ਬੰਦੇ ਨੂੰ 6 ਮਹੀਨੇ ਹੋ ਗਏ ਨੇ, ਜ਼ੀਰੋ ਬਿੱਲ ਆ ਰਿਹਾ। ਜਦ ਮੈਂ ਉਹ ਬਿਜਲੀ ਦਾ ਬਿੱਲ ਦੇਣ ਦੇ ਸਮਰੱਥ ਹਾਂ ਤੇ ਕਿਉਂ ਨਹੀਂ ਮੇਰੇ ਤੋਂ ਉਹ ਬਿਜਲੀ ਦਾ ਬਿੱਲ ਲਿਆ ਜਾਂਦਾ? ਤੋ ਮੇਰੇ ਵਰਗੇ ਜਾਂ ਮੇਰੇ ਨਾਲ ਸੰਬੰਧਿਤ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੋਂ 300 ਯੂਨਿਟ ਤੋਂ ਘੱਟ ਬਾਲਦੇ ਨੇ, ਉਹਨਾਂ ਨੂੰ ਚਲੋ ਤੁਸੀਂ ਇੰਨਾ ਤਾਂ ਹੈ ਵੀ ਸਾਵੀਂ ਪੱਧਰੀ ਬਿਜਲੀ ਦੇ ਕੇ ਉਹਨਾਂ ਤੋਂ ਉਨੇ ਘੱਟ ਦਰ ਦੇ ਪੈਸੇ ਲੈ ਲਓ।
ਪਰ ਇਹ ਕੀ ਹੋਇਆ ਵੀ ਸਾਨੂੰ ਵੀ ਉਹ ਬਿਜਲੀ ਜਿਹੜੀ ਆ ਮੁਫਤ ਦੇ ਕੇ ਇਹ ਕਿਹਾ ਜਾ ਰਿਹਾ ਵੀ ਅਸੀਂ ਤਾਂ ਮੁਫਤ ਬਿਜਲੀ ਜਿਹੜੀ ਆ ਪੰਜਾਬ ਦੇ ਵਿੱਚ ਦਿੰਨੇ ਆ। ਔਰ ਇਸੇ ਆਧਾਰ ਤੇ ਜਦੋਂ ਵੋਟਾਂ ਲੈਣ ਲਈ ਹੁਣ ਜਾ ਰਹੇ ਨੇ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ, ਤੇ ਸਭ ਤੋਂ ਪਹਿਲਾਂ ਲੋਕਾਂ ਦੇ ਹੱਥ ਖੜੇ ਕਰਕੇ ਪੁੱਛਦੇ ਆ, ਦੱਸੋ ਬਈ ਕਿੰਨੇ ਲੋਕਾਂ ਨੂੰ ਬਿਜਲੀ ਮੁਫਤ ਮਿਲ ਰਹੀ ਆ? ਤੇ ਜਦ ਮਿਲ ਰਹੀ ਆ ਤੇ ਲੋਕ ਤਾਂ ਕਹਿਣਗੇ ਵੀ ਹਾਂ ਜੀ ਸਾਨੂੰ ਮਿਲ ਰਹੀ ਹੈ। ਤੇ ਜੇ ਤੁਹਾਨੂੰ ਕਹਿੰਦੇ ਮੁਫਤ ਬਿਜਲੀ ਮਿਲ ਰਹੀ ਆ ਤੇ ਤੁਸੀਂ ਹੱਥ ਖੜੇ ਕਰੋ। ਕਦੇ ਇਹ ਨਹੀਂ ਪੁੱਛਦੇ ਭਈ ਦੱਸੋ ਤੁਹਾਡੇ ਬੱਚਿਆਂ ਨੂੰ ਮੁਫਤ ਸਿੱਖਿਆ ਜਿਹੜੀ ਹੈ ਉਹ ਮਿਲ ਰਹੀ ਕਿ ਨਹੀਂ ਮਿਲ ਰਹੀ। ਕਦੇ ਨਹੀਂ ਇਹ ਪੁੱਛਦੇ ਵੀ ਤੁਹਾਨੂੰ ਤੁਹਾਡਾ ਇਲਾਜ ਜਿਹੜਾ ਹੈ ਮੁਫਤ ਹੋ ਰਿਹਾ ਕਿ ਨਹੀਂ ਹੋ ਰਿਹਾ, ਤੁਹਾਨੂੰ ਦਵਾਈਆਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ, ਜਿਹੜਾ ਅਸਲ ਮੁੱਦਾ ਹੈ। ਸੋ ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਕੇ ਸਿਰਫ ਵੋਟਾਂ ਦੇ ਵਿੱਚ ਆਪਣੇ ਹਿੱਤ ਦੀ ਖਾਤਰ ਇਹ ਸਾਰਾ ਕੁਝ ਪ੍ਰਪੰਚ ਰਚਣਾ ਔਰ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾਉਣਾ ਹਰ ਪਾਰਟੀ ਦਾ ਉੱਦਮ ਉਪਰਾਲਾ ਰਿਹਾ। ਉੱਦਮ ਉਪਰਾਲਾ ਮੈਂ ਇਸ ਕਰਕੇ ਕਹਿਣਾ ਵੀ ਕੋਸ਼ਿਸ਼ ਇਹ ਹੁੰਦੀ ਆ ਨੇਤਾਵਾਂ ਲੋਕਾਂ ਦੀ ਭਈ ਪਾਰਟੀ ਹਿੱਤਾਂ ਨੂੰ ਪਿੱਛੇ ਛੱਡ ਕੇ ਨਿੱਜੀ ਹਿੱਤਾਂ ਤੱਕ ਪਹੁੰਚ ਕਰ ਲਓ, ਜਿਵੇਂ ਦਲ ਬਦਲੀਆਂ ਵਾਲੇ ਕਰਦੇ ਨੇ। ਤੇ ਦੂਜੇ ਪਾਸੇ ਜਿਹੜੇ ਲੋਕ ਕਾਬਜ ਹੋ ਜਾਂਦੇ ਨੇ ਉਹ ਕਹਿੰਦੇ ਵੀ ਅਸੀਂ ਹਰ ਹੀਲੇ ਆਪਣੀ ਚਾਰ ਟੰਗੀ ਕੁਰਸੀ ਜਿਹੜੀ ਆ ਉਹਨੂੰ ਬਚਾਉਣ ਲਈ ਸਾਮ ਦਾਮ ਦੰਡ ਦੀ ਵਰਤੋਂ ਕਰਨੀ ਆ। ਤੇ ਹੁਣ ਤੁਸੀਂ ਦੇਖਿਆ ਵੀ ਪੰਜਾਬ ਦੇ ਵਿੱਚ ਵੀ ਇਹੀ ਹਾਲਾਤ ਬਣੇ ਹੋਏ ਨੇ।
ਪੰਜਾਬ ਦੇ ਹਾਲਾਤ ਤਾਂ ਵਿੱਤੀ ਤੌਰ ਤੇ ਬੜੇ ਮਾੜੇ ਹੁੰਦੇ ਜਾ ਰਹੇ। ਤੁਸੀਂ ਗੱਲ ਲੋਕ ਮੁੱਦਿਆਂ ਦੀ ਕੀਤੀ ਹੈ, ਲੱਗਦਾ ਕਿ ਇਸ ਵਾਰ ਜਿਹੜੀ ਲੋਕ ਸਭਾ ਚੋਣਾਂ ਇਸ ਵਿੱਚ ਲੋਕ ਮੁੱਦੇ ਤਾਂ ਬਿਲਕੁਲ ਗਾਇਬ ਹੋ ਚੁੱਕੇ ਨੇ, ਕਿਉਂਕਿ ਸਾਰੇ ਲੀਡਰਾਂ ਨੂੰ ਇਹ ਹੈ ਕਿ ਜੇਕਰ ਸਾਨੂੰ ਅੱਜ ਸਾਡੀ ਪਾਰਟੀ ਟਿਕਟ ਨਹੀਂ ਦਿੰਦੀ ਤਾਂ ਦੂਸਰੀ ਪਾਰਟੀ ਜਾ ਕੇ ਟਿਕਟ ਲੈ ਲਈਏ। ਇੱਕ ਟਿਕਟੋ ਟਿਕਟ ਦੀ ਖੇਡ ਖੇਡੀ ਜਾ ਰਹੀ ਹੈ। ਇਸ ਦੇ ਵਿੱਚ ਲੋਕਾਂ ਦੇ ਮੁੱਦੇ ਤਾਂ ਬਿਲਕੁਲ ਖਤਮ ਹੋ ਚੁੱਕੇ ਨੇ। ਲੀਡਰ ਸਿਰਫ ਨਿੱਜ ਪ੍ਰਸਤੀ ਤੱਕ ਸੀਮਿਤ ਹੁੰਦੇ ਜਾ ਰਹੇ ਨੇ, ਕਿਉਂਕਿ ਲੀਡਰਾਂ ਨੂੰ ਇਹ ਹੈ ਕਿ ਹੁਣ ਤਾਂ ਇੰਝ ਲੱਗਦਾ ਕਿ ਜਿਸ ਤਰ੍ਹਾਂ ਸਰਕਾਰ ਕਿਸੇ ਨੌਜਵਾਨ ਨੂੰ ਨੌਕਰੀ ਦਿੰਦੀ ਹੈ ਤਾਂ ਉਹ ਇੱਕ ਕੰਟਰੈਕਟ ਕਰਦੀ ਹੈ ਉਹਦੇ ਨਾਲ। ਲੱਗਦਾ ਕਿ ਸਿਆਸੀ ਪਾਰਟੀ ਨੂੰ ਕੰਟਰੈਕਟ ਕਰਨਾ ਪਿਆ ਕਰੂ ਜਾਂ ਚੋਣ ਕਮਿਸ਼ਨ ਨੂੰ ਇਸ ਬਾਰੇ ਸਖਤੀ ਕਰਨੀ ਚਾਹੀਦੀ ਹੈ।
ਦੇਖੋ, ਚੋਣ ਕਮਿਸ਼ਨ ਤਾਂ ਉਹਨਾਂ ਸਾਰੇ ਹਾਲਾਤਾਂ ਦੇ ਵਿੱਚ ਸਹੀ ਦ੍ਰਿਸ਼ਟੀਕੋਣ ਦੇ ਨਾਲ, ਸਹੀ ਨੀਤੀਆਂ ਦੇ ਨਾਲ ਕੰਮ ਨਹੀਂ ਕਰ ਰਿਹਾ। ਉਹਦੇ ਸਾਹਮਣੇ ਤਾਂ ਕੁਝ ਇਹੋ ਜਿਹੀ ਗੱਲ ਲੱਗਦੀ ਹੈ ਜਿਵੇਂ ਉਹ ਕਿਸੇ ਪ੍ਰੈਸ਼ਰ ਦੇ ਵਿੱਚ ਕੰਮ ਕਰ ਰਿਹਾ ਹੋਵੇ। ਆਪਣੇ ਤੋਂ ਵਿਰੋਧ ਵਾਲੇ ਭਾਜਪਾ ਦੇ ਜਿਹੜੇ ਲੀਡਰ ਨੇ ਤੇ ਵਿਰੋਧ ਵਾਲੇ ਜਿਹੜੇ ਲੋਕ ਲੀਡਰ ਨੇ, ਉਹਨਾਂ ਦੀ ਤਾਂ ਜਹਾਜ਼ ਵੀ ਚੈੱਕ ਕੀਤੇ ਜਾ ਰਹੇ ਨੇ, ਉਹਨਾਂ ਤੇ ਛਾਪੇ ਵੀ ਮਾਰੇ ਜਾ ਰਹੇ ਨੇ, ਹੋਰ ਵੀ ਬੜਾ ਕੁਝ ਕੀਤਾ ਜਾ ਰਿਹਾ। ਤੇ ਉਹਨਾਂ ਦੀਆਂ ਸ਼ਿਕਾਇਤਾਂ ਜੇ ਕੋਈ ਬੋਲਦੇ ਨੇ ਵਾਧੂ ਤੇ ਉਹਨਾਂ ਦੀਆਂ ਸ਼ਿਕਾਇਤਾਂ ਕਰਕੇ ਉਹਨਾਂ ਨੂੰ ਤਲਬ ਵੀ ਕੀਤਾ ਜਾ ਰਿਹਾ। ਪਰ ਭਾਜਪਾ ਦੇ ਜਿਸ ਢੰਗ ਦੇ ਨਾਲ ਪ੍ਰਧਾਨ ਮੰਤਰੀ ਗੱਲਾਂ ਕਰਦੇ ਨੇ, ਉਹਨਾਂ ਦਾ ਨੋਟਿਸ ਨਹੀਂ ਲਿਆ ਜਾ ਰਿਹਾ। ਸੋ ਇਸੇ ਢੰਗ ਦੇ ਨਾਲ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਮੁੱਦਿਆਂ ਤੋਂ ਰਹਿਤ ਹੋ ਰਹੀ ਹੈ ਲੋਕ ਸਭਾ ਦੀ ਚੋਣ ਪ੍ਰਚਾਰ।
ਐਲਾਨਨਾਮੇ, ਚੋਣ ਐਲਾਨਨਾਮੇ ਜਿਹੜੇ ਹੋ ਰਹੇ ਨੇ, ਉਹਨਾਂ ਦੇ ਵਿੱਚ ਲੋਕਾਂ ਦੇ ਮੁੱਦੇ ਗਾਇਬ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਦੂਜੀਆਂ ਪਾਰਟੀਆਂ ਨੇ। ਦੇਖੋ, ਸਭ ਤੋਂ ਵੱਡਾ ਮੁੱਦਾ ਤਾਂ ਇਹਦੇ ਵਿੱਚ ਐਲਾਨਨਾਮੇ ਦੇ ਵਿੱਚ ਸਿੱਖਿਆ ਤੇ ਸਿਹਤ ਦਾ ਹੋਣਾ ਚਾਹੀਦਾ, ਪਰ ਇਸ ਮਾਮਲੇ ਦੇ ਉੱਤੇ ਚੁੱਪੀ ਹੈ। ਤੁਸੀਂ ਦੇਖਿਆ ਵੀ ਪਿਛਲੇ ਸਮਿਆਂ ਦੇ ਵਿੱਚ ਵੀ ਸਿੱਖਿਆ ਦੇ ਮਾਮਲੇ ਦੇ ਉੱਤੇ 2.3% ਹਰ ਸੂਬਾ ਜਿਹੜਾ ਹੈ ਇਸ ਨੇ ਆਪਣੇ ਬਜਟਾਂ ਦੇ ਵਿੱਚ ਥਾਂ ਰੱਖੀ ਸਿੱਖਿਆ ਲਈ। ਇਹ ਆਪਣੇ ਆਪ ਦੇ ਵਿੱਚ ਇੰਨੀ ਘੱਟ ਹੈ ਕਿ ਕਦੇ ਅਸੀਂ ਜਦੋਂ ਚਿੱਤਦੇ ਹਾਂ ਕਿ 100% ਅਸੀਂ ਐਨਰੋਲਮੈਂਟ ਕਰਨੀ ਹੈ, ਅਸੀਂ ਸਾਖਰਤਾ ਦੀ ਦਰ ਵਧਾਉਣੀ ਹੈ ਜਿਹੜੀ 70% ਤੇ ਚਿਰ ਦੀ ਖੜੀ ਹੋਈ ਜੂਗਾ, ਤੇ ਫਿਰ ਬਜਟ ਵਧਾ ਕੇ ਹਾਇਰ ਸਿੱਖਿਆ ਦੇ ਕੇ ਕਿਉਂ ਨਹੀਂ ਇਹ ਉਦਮ ਉਪਰਾਲਾ ਕੀਤਾ ਜਾਂਦਾ ਜਿਹੜੀ ਮੁੱਖ ਮੁੱਦਾ ਹੈ ਇਲੈਕਸ਼ਨ ਦੇ ਵਿੱਚ ਹੋਣਾ ਚਾਹੀਦਾ। ਇਸੇ ਤਰ੍ਹਾਂ ਮੁੱਦੇ ਹੋਰ ਬੇਰੋਜ਼ਗਾਰੀ ਦੇ ਨੇ, ਕਰਪਸ਼ਨ ਦਾ ਮੁੱਦਾ ਹੈ, ਭੁੱਖਮਰੀ ਦਾ ਮੁੱਦਾ ਹੈ, ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਦਾ ਮੁੱਦਾ ਹੈ ਤੇ ਪਾਣੀਆਂ ਦਾ ਮੁੱਦਾ ਹੈ। ਜੇ ਅਸੀਂ ਪੰਜਾਬ ਦੀ ਗੱਲ ਕਰ ਲਈਏ, ਚੰਡੀਗੜ੍ਹ ਲੈਣ ਦੀ ਗੱਲ ਹੈ ਸਾਡੇ ਸਾਹਮਣੇ, ਔਰ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਜਾਂ ਕਰਜ਼ਾ ਕਿਸਾਨਾਂ ਨੂੰ ਸਹੂਲਤਾਂ ਦੇਣ ਦੀ ਗੱਲ, ਮਜ਼ਦੂਰਾਂ ਨੂੰ ਬਰਾਬਰ ਦੇ ਆਵਰਸ ਜਿਹੜੇ ਨੇ ਉਹ ਤੋਂ ਵੱਧ ਘੰਟੇ ਕੰਮ ਕਰਨ ਦੀ ਖੁੱਲ੍ਹ ਦੇਣ ਦੀ ਗੱਲ ਜਿਹੜੀ ਹੈ, ਉਹ ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਜਿਹੜੇ ਆਮ ਲੋਕਾਂ ਦੇ ਨਾਲ ਜੁੜੇ ਹੋਏ ਨੇ, ਲੋਕ ਹਿਤੈਸ਼ੀ ਨੇ, ਪਰ ਉਹਨਾਂ ਮਾਮਲਿਆਂ ਤੇ ਚੁੱਪੀ ਜਿਹੜੀ ਹੈ ਉਹ ਸਾਨੂੰ ਪਰੇਸ਼ਾਨ ਕਰ ਰਹੀ ਹੈ। ਅਸਲ ਵਿੱਚ ਤਾਂ ਮੈਂ ਕਈ ਵਾਰੀ ਕਿਹਾ ਕਰਦਾ ਹੁੰਨਾ ਭਈ ਭਾਰਤ ਦੇ ਦੇਸ਼ ਦੇ ਜਿਹੜੇ ਨੇਤਾ ਲੋਕ ਨੇ ਉਹ ਲੋਕਾਂ ਨੂੰ ਅਨਪੜ੍ਹ ਹੀ ਰੱਖਣਾ ਚਾਹੁੰਦੇ ਨੇ। ਉਹਨਾਂ ਨੂੰ 80-82 ਕਰੋੜ ਨੂੰ ਅਨਾਜ ਦੇ ਕੇ, ਲੋਕਾਂ ਨੂੰ ਘੱਟੋ ਘੱਟ ਪੜ੍ਹਾਈ ਦੇ ਕੇ ਉਹ ਇਹੋ ਜਿਹਾ ਬਣਾ ਦੇਣਾ ਚਾਹੁੰਦੇ ਆ ਜਿਹੜੇ ਸਿਰਫ ਉਹਨਾਂ ਦੇ ਵੋਟਰ ਰਹਿ ਜਾਣ, ਉਹ ਸਹੂਲਤਾਂ ਕੁਝ ਇੱਕ ਪ੍ਰਾਪਤ ਕਰ ਲਿਆ ਕਰਨ, ਉਹਨਾਂ ਨੂੰ 5 ਸਾਲਾਂ ਬਾਅਦ ਵੋਟਾਂ ਦੇ ਦਿਆ ਕਰਨ, ਉਹ ਕੁਰਸੀਆਂ ਤੇ ਬੈਠ ਕੇ ਹਾਕਮ ਰਾਜੇ ਬਣ ਜਿਆ ਕਰਨ। ਉਹ ਹਾਕਮ ਰਾਜੇ ਬਣ ਕੇ ਜਿੱਦਾਂ ਲੋਕਾਂ ਨੂੰ ਮਾੜਾ ਮੋਟਾ ਉਹਨਾਂ ਦੇ ਜਿਊਣ ਜੋਗਾ ਰਹਿਣ ਦੇਣ ਔਰ ਉਹਨਾਂ ਨੂੰ ਰੁਜ਼ਗਾਰ ਦੀ ਗੱਲ ਨਾ ਕਰਨ ਦੇਣ, ਉਹਨਾਂ ਦੇ ਮਨਾਂ ਦੇ ਵਿੱਚ ਕੋਈ ਸੋਚ ਇਦਾਂ ਦੀ ਪੈਦਾ ਹੀ ਨਾ ਹੋਣ ਦੇਣ ਕਿ ਉਹ ਵੀ ਹੀਣ ਭਾਵਨਾ ਉਹਨਾਂ ਦੇ ਵਿੱਚ ਇੰਨੀ ਪੈਦਾ ਹੋ ਜਾਏ, ਇਹ ਸਾਰਾ ਕੁਝ ਸਹੂਲਤਾਂ ਦੇ ਕੇ ਉਹ ਸੋਚ ਹੀ ਨਾ ਸਕਣ ਵੀ ਅਸੀਂ ਵੀ ਹਾਕਮ ਬਣ ਸਕਦੇ ਹਾਂ, ਅਸੀਂ ਵੀ ਲੋਕਾਂ ਦੇ ਸੇਵਾਦਾਰ ਬਣ ਸਕਦੇ ਹਾਂ, ਕਿਉਂਕਿ ਲੋਕ ਸੇਵਾ ਜਿਹੜੀ ਹੈ ਉਹ ਹਾਕਮਾਂ ਦੇ ਵਿੱਚੋਂ ਹੁਣ ਗਾਇਬ ਹੁੰਦੀ ਜਾ ਰਹੀ ਹੈ।
ਹੁਣ ਆਪਾਂ ਇੱਕ ਦੋ ਜਿਹੜੀਆਂ ਹੌਟ ਸੀਟਾਂ ਨੇ ਉਹਨਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਦੇ ਬਾਰੇ ਲੋਕਾਂ ਨੂੰ ਬੜੀ ਵੱਡੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਕਿ ਉੱਥੇ ਨਤੀਜੇ ਕੀ ਹੋਣਗੇ ਔਰ ਚੋਣ ਪ੍ਰਚਾਰ ਕਿਸ ਤਰ੍ਹਾਂ ਹੋਗਾ। ਜੇਕਰ ਆਪਾਂ ਹੌਟ ਸੀਟਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਨਾਮ ਆਉਂਦਾ ਸੰਗਰੂਰ ਲੋਕ ਸਭਾ ਦਾ। ਤੁਹਾਨੂੰ ਪਤਾ ਹੀ ਹੈ ਕਿ ਸੰਗਰੂਰ ਲੋਕ ਸਭਾ ਜੋ ਲੋਕ ਸਭਾ ਹਲਕਾ ਉੱਥੋਂ ਪਹਿਲਾਂ ਭਗਵੰਤ ਮਾਨ ਦੋ ਵਾਰ ਜਿੱਤੇ ਨੇ, ਜਿਹੜੇ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ।
ਆਮ ਆਦਮੀ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਹੈ ਸੰਗਰੂਰ ਸੀਟ, ਔਰ ਆਮ ਆਦਮੀ ਪਾਰਟੀ ਦੇ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਸੰਗਰੂਰ ਜੋ ਸੀਟ ਹੈ ਇਹ ਸਾਡੀ ਰਾਜਧਾਨੀ ਹੈ, ਪਰ ਜੋ ਭਗਵੰਤ ਮਾਨ ਤੋਂ ਬਾਅਦ ਖਾਲੀ ਹੋਈ ਸੀਟ ਹੈ ਤਾਂ ਇੱਥੇ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਸਰਕਾਰ ਦੇ ਕੁਝ ਮਹੀਨੇ ਬਣਨ ਉਪਰੰਤ ਹੀ। ਹੁਣ ਫਿਰ ਇੱਥੇ ਮਾਹੌਲ ਗਰਮ ਹੁੰਦਾ ਜਾ ਰਿਹਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਮੌਜੂਦਾ ਮੰਤਰੀ ਨੇ ਗੁਰਮੀਤ ਸਿੰਘ ਮੀਤ ਹੇਅਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਇਸ ਦੇ ਨਾਲ ਹੀ ਕਾਂਗਰਸ ਪਾਰਟੀ ਵੱਲੋਂ ਵੀ ਇਸ ਨੂੰ ਵੱਡੀ ਚੁਣੌਤੀ ਦੇ ਤੌਰ ਤੇ ਲੈਂਦੇ ਹੋਏ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਇਸ ਤੋਂ ਇਲਾਵਾ ਜਿਹੜੇ ਮੌਜੂਦਾ ਸੰਸਦ ਨੇ ਇੱਥੋਂ ਦੇ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੀ ਆਪਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਪਹਿਲਾਂ ਹੀ ਇੱਥੋਂ ਲੜਨ ਦਾ ਚੋਣ ਐਲਾਨ ਕਰ ਚੁੱਕੇ ਨੇ। ਆਉਂਦੇ ਸਮੇਂ ਵਿੱਚ ਭਾਜਪਾ ਕਿਸ ਨੂੰ ਇੱਥੋਂ ਉਮੀਦਵਾਰ ਐਲਾਨਦੀ ਹੈ, ਇਹ ਤਾਂ ਹਜੇ ਵਕਤ ਹੀ ਦੱਸੇਗਾ। ਕੀ ਲੱਗਦਾ ਕਿ ਆਉਂਦੇ ਸਮੇਂ ਵਿੱਚ ਕਿਸ ਤਰ੍ਹਾਂ ਦੇ ਰੁਝਾਨ ਇੱਥੇ ਹੋ ਸਕਦੇ ਨੇ ਇਸ ਸੀਟ ਦੇ ਵਿੱਚ?
ਦੇਖੋ, ਗੱਲ ਇਹ ਆ ਵੀ ਜਾਪਦਾ ਇਹ ਸੀ ਵੀ ਇਹ ਸੀਟ ਪਹਿਲਾਂ ਜਾਪਦਾ ਸੀ ਵੀ ਇਹ ਸੀਟ ਜਲੰਧਰ ਤੋਂ ਬਾਅਦ ਸਭ ਤੋਂ ਵੱਡੀ ਗਰਮ ਸੀਟ ਰਹੇਗੀ, ਕਿਉਂਕਿ ਜਲੰਧਰ ਦੇ ਵਿੱਚ ਉਹਨਾਂ ਨੇ ਤਜਰਬੇ ਵੱਖਰੇ ਕੀਤੇ ਵੀ ਅਸੀਂ ਕਿਵੇਂ ਸਾਮ ਦਾਮ ਦੰਡ ਦੇ ਨਾਲ ਕਿਸੇ ਸੀਟ ਨੂੰ ਜਿੱਤ ਸਕਦੇ ਹਾਂ। ਹੁਣ ਵੀ ਉਹਨਾਂ ਦਾ ਇਹ ਹੈ ਵੀ ਅਸੀਂ ਇਸ ਜਿੱਤੀ ਹੋਈ ਸੀਟ ਨੂੰ ਹਾਰਨ ਨਹੀਂ ਦੇਣਾ, ਤੇ ਉਹਨਾਂ ਨੇ ਬਾਹਰਲੀ ਪਾਰਟੀ ਚੋਂ ਲਿਆ ਕੇ ਬੰਦਾ ਇੱਥੇ ਫਿਕਸ ਕਰ ਦਿੱਤਾ ਤੇ ਹੁਣੇ ਐਲਾਨ ਉਹਦਾ ਕਰ ਦਿੱਤਾ ਵੀ ਉਹ ਇੱਥੋਂ ਚੋਣ ਲੜੇਗਾ, ਜਿਹੜਾ ਕਿ ਪਹਿਲਾਂ ਕਦੇ ਬਸਪਾ ਵਿੱਚ ਸੀ, ਫਿਰ ਅਕਾਲੀਆਂ 'ਚ ਹੋ ਗਿਆ ਤੇ ਹੁਣ ਤੀਜੀ ਵਾਰੀ ਉਹ ਆਮ ਆਦਮੀ ਪਾਰਟੀ ਚੋਂ ਲੜ ਰਿਹਾ, ਭਾਵੇਂ ਕਿ ਦੋ ਹੀ ਵਾਰੀ ਜਦੋਂ ਐਮਪੀ ਦੇ ਤੌਰ ਤੇ ਉਹ ਲੜਿਆ ਤੇ ਉਹ ਹਾਰ ਚੁੱਕਾ। ਤੋ ਦੂਸਰੀ ਗੱਲ ਇਹ ਆ ਵੀ ਇੱਥੇ ਪਿਛਲੇ ਬਾਵਜੂਦ ਇਸ ਗੱਲ ਦੇ ਵੀ 8-9 ਹਲਕੇ ਜਿਹੜੇ ਨੇ ਉੱਥੇ ਆਮ ਆਦਮੀ ਪਾਰਟੀ ਵਾਲੇ ਐਮਐਲਏ ਸੀ, ਸੰਗਰੂਰ ਦੀ ਸੀਟ ਉਹ ਸਮਝਦੇ ਸੀ ਵੀ ਸਾਡੇ ਖੱਬੇ ਹੱਥ ਦੀ ਗੱਲ ਆ ਇਹ, ਪਰ ਉੱਥੇ ਮਾਨ ਨੇ ਤਾਂ ਜਿਹੜੇ ਖਾਸ ਤੌਰ ਤੇ ਕਿਸਾਨ ਆਗੂ ਸੀ ਜਾਂ ਉਹਨਾਂ ਨਾਲ ਸੰਬੰਧਿਤ ਹੋਰ ਸਾਰੇ ਲੋਕ ਸੀ, ਉਹਨਾਂ ਨੂੰ ਆਪਣੇ ਪਾਲੇ ਵਿੱਚ ਇਸ ਢੰਗ ਦੇ ਨਾਲ ਕੀਤਾ ਵੀ ਉਹ ਸਰਕਾਰ ਨੂੰ ਕੋਢਿਆਂ ਕਰ ਦਿੱਤਾ ਉਹਨਾਂ ਨੇ, ਮਤਲਬ ਹਰਾ ਦਿੱਤਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਹੁਣ ਵੀ ਸਥਿਤੀ ਇਹ ਬਣਦੀ ਜਾ ਰਹੀ ਹੈ ਵੀ ਇਹ ਗੇਮ ਬਹੁਤ ਤਕੜੀ ਹੋਏਗੀ। ਮੀਤ ਹੇਅਰ ਨੇ ਉੱਤੇ ਕੰਮ ਉੱਥੇ ਕੋਈ ਕੀਤਾ ਨਹੀਂ ਜਾ ਸਕਿਆ। ਮੁਕਾਬਲੇ ਦੇ ਉੱਤੇ ਸੰਗਰੂਰ ਦੇ ਵਿੱਚ ਸੀਟ ਦੇ ਉੱਤੇ ਢੀਂਡਸਿਆਂ ਦਾ ਜਿਹੜੀ ਗੱਲ ਸੀ ਉਹ ਉਹਨਾਂ ਦੇ ਥਾਂ ਤੇ ਝੁੰਦੇ ਨੂੰ ਟਿਕਟ ਦੇ ਦਿੱਤੀ ਗਈ ਹੈ। ਸੁਖਪਾਲ ਖਹਿਰਾ ਜਿਹੜਾ ਹੈ ਮੈਦਾਨ ਦੇ ਵਿੱਚ ਆ ਗਿਆ, ਬੜਾ ਇਹੋ ਜਿਹਾ ਵਿਅਕਤੀ ਹੈ ਜਿਹੜਾ ਬੜੇ ਵੱਡੇ ਸਵਾਲ ਕਰਦਾ ਔਰ ਉਹਦੀ ਦਿੱਖ ਜਿਹੜੀ ਹੈ ਇਸ ਕਰਕੇ ਵੀ ਇੱਕ ਲੜਾਕੂ ਦੇ ਤੌਰ ਤੇ ਬਣ ਗਈ ਹੈ ਕਿ ਉਹਨੇ ਇੱਕ ਇਹੋ ਜਿਹੀ ਸਥਿਤੀ ਵਿੱਚ ਕਾਨੂੰਨੀ ਤੌਰ ਤੇ ਜਿੱਤ ਪ੍ਰਾਪਤ ਕਰਨ ਦੇ ਵਿੱਚ ਉਹ ਕਾਮਯਾਬੀ ਹਾਸਲ ਕੀਤੀ ਹੈ ਕਿ ਉਸ ਨੂੰ ਮੌਕੇ ਦੀ ਸਰਕਾਰ ਜਿਹੜੀ ਹੈ ਉਹ ਹਰ ਹਾਲਤ ਦੇ ਵਿੱਚ ਥਾਂ ਤੇ ਸੁੱਟਣਾ ਚਾਹੁੰਦੀ ਸੀ, ਪਰ ਉਹ ਇੱਕ ਯੋਧੇ ਦੇ ਤੌਰ ਤੇ ਲੋਕਾਂ ਦੇ ਹਿਸਾਬ ਦੇ ਨਾਲ ਸਾਹਮਣੇ ਆਇਆ, ਕਿਉਂਕਿ ਉਹ ਕਦੇ ਕਾਂਗਰਸ ਵਿੱਚ, ਮੁੜ ਕੇ ਆਮ ਆਦਮੀ ਪਾਰਟੀ 'ਚ, ਕਦੇ ਕਿਸੇ ਪਾਸੇ ਵੀ ਤੁਰਦਾ ਤੁਰਦਾ ਰਿਹਾ, ਪਰ ਹੁਣ ਉਹ ਕਾਂਗਰਸ ਦੇ ਵਿੱਚ ਆ ਕੇ ਇੱਕ ਉਹਨਾਂ ਦੇ ਨੁਮਾਇੰਦੇ ਦੇ ਤੌਰ ਤੇ ਵਿਚਰ ਰਿਹਾ। ਸੋ ਇੱਥੇ ਟੱਕਰ ਬਹੁਤ ਪੱਖਮੀ ਹੈ। ਮੀਤ ਹੇਰ ਆਪਣੇ ਥਾਂ ਤੇ ਹੈ, ਸੁਖਪਾਲ ਖਹਿਰਾ ਆਪਣੇ ਥਾਂ ਤੇ ਹੈ, ਪਰ ਹਰ ਜਿਹੜਾ ਮਾਨ ਸਾਹਿਬ, ਜਿਹੜੇ ਅਕਾਲੀ ਦਲ ਮਾਨ ਦੇ ਨੇ, ਉਹਨਾਂ ਦੀ ਸਥਿਤੀ ਹੁਣ ਅੱਗੇ ਨਾਲੋਂ ਸੁਖਾਵੀਂ ਨਹੀਂ ਰਹੀ, ਕਿਉਂਕਿ ਕਿਸਾਨਾਂ ਦੀ ਵੋਟ ਜਿਹੜੀ ਹੈ ਉਹ ਹੁਣ ਉਸ ਢੰਗ ਦੇ ਨਾਲ ਨਹੀਂ ਰਹੇਗੀ, ਸਗੋਂ ਵੰਡੀ ਜਾਏਗੀ। ਸੋ ਇਹਦੇ ਵਿੱਚ ਤਿੰਨ ਕੋਨੀ ਟੱਕਰ ਤਾਂ ਸਾਹਮਣੇ ਦਿਖਾਈ ਦਿੰਦੀ ਹੈ, ਚਾਰ ਕੋਨੀ ਵੀ ਬਣ ਜਾਏਗੀ, ਪਰ ਇਹ ਨਹੀਂ ਪਤਾ ਵੀ ਕੌਣ ਇੱਥੇ ਜਿੱਤ ਜਾਏਗਾ। ਇਹਦੇ ਬਾਰੇ ਕੋਈ ਚਰਚਾ ਕਰਨ ਦਾ ਹਾਲੇ ਸਮਾਂ ਨਹੀਂ ਹੈ, ਮਾਹੌਲ ਵੀ ਨਹੀਂ ਹਾਲੇ ਇਸ ਕਿਸਮ ਦਾ ਬਣਿਆ। ਉੱਥੇ ਜਿਹੜਾ ਚੋਣ ਪ੍ਰਚਾਰ ਆ ਉਹ ਵੀ ਨਹੀਂ ਹਾਲੇ ਉਸ ਢੰਗ ਦੇ ਨਾਲ ਬਣ ਸਕਿਆ, ਭਾਵੇਂ ਕਿ ਮੀਤ ਹੇਰ ਲੋਕਾਂ ਦੇ ਘਰਾਂ ਦੇ ਵਿੱਚ ਪਹਿਲਾਂ ਹੀ ਕਾਫੀ ਸਮਾਂ ਜਾ ਰਿਹਾ, ਪਰ ਸੁਖਪਾਲ ਖਹਿਰਾ ਨੇ ਆਪਣੀ ਯਾਤਰਾ ਇਹ ਆਰੰਭਣੀ ਆ, ਸਮਾਂ ਉਹਦੇ ਕੋਲ ਹੈ। ਸਾਡੇ ਕੋਲ ਜਿਹੜਾ ਸਾਡਾ ਸਿੱਖ ਲੀਡਰ ਆ ਉਹਨੇ ਤੇ ਆਪਣੀਆਂ ਗੱਲਾਂ ਪਹਿਲਾਂ ਹੀ ਸ਼ੁਰੂ ਕੀਤੀਆਂ ਹੋਈਆਂ, ਪਰ ਕਈ ਵਾਰੀ ਉਹ ਇਹੋ ਜਿਹੀਆਂ ਵਾਧੂ ਗੱਲਾਂ ਕਰਕੇ ਕੰਟਰੋਵਰਸੀ ਦੇ ਵਿੱਚ ਪੈ ਜਾਂਦੇ ਨੇ, ਜਿਹੜਾ ਲੋਕਾਂ ਨੂੰ ਕਈ ਹਾਲਤਾਂ ਦੇ ਵਿੱਚ ਸੁਖਾਵਾਂ ਨਹੀਂ ਲੱਗਦਾ। ਪਿਛਲੀ ਵਾਰ ਤਾਂ ਹਾਲਾਤ ਇਹ ਸੀ ਵੀ ਸਾਰੀਆਂ ਪਾਰਟੀਆਂ ਨੇ ਮਨ 'ਚ ਤਹਈਆ ਕਰ ਲਿਆ ਸੀ ਭਈ ਬਾਬੇ ਨੂੰ ਜਿਤਾ ਦਿਓ, ਜਿਹੜਾ ਮਾਨ ਆ ਉਹਨੂੰ, ਮਾਨ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਹਰਾ ਦਿਓ ਔਰ ਉਹਨੂੰ ਅਹਿਸਾਸ ਕਰਾ ਦਿਓ ਭਈ ਤੈਂ ਜਿਹੜਾ ਤੇਰੀ ਜਿਹੜੀ ਜਿੱਤ ਆ ਉਹ ਕਿਸਾਨਾਂ ਕਰਕੇ ਹੋਈ ਸੀ ਔਰ ਕਿਸਾਨਾਂ ਦੇ ਨਾਲ ਹੀ ਉਹਨੇ ਠਿੱਬੀਆਂ ਲਾਉਣੀਆਂ ਸ਼ੁਰੂ ਕਰਤੀਆਂ ਸੀ। ਤੋ ਇਸ ਗੱਲ ਦੀ ਉਹਨੂੰ ਸਜ਼ਾ ਜਿਹੜੀ ਹੈ ਮੈਂ ਸਮਝਦਾ ਮਿਲੀ ਔਰ ਇਸ ਢੰਗ ਦੇ ਨਾਲ ਉੱਥੇ ਇਸ ਵੇਲੇ ਬਹੁਤੇ ਸੁਖਾਵੇਂ ਹਾਲਤ ਸਾਨੂੰ ਹਾਲੇ ਦਿਖਾਈ ਨਹੀਂ ਦਿੰਦੇ, ਨਾ ਹਾਕਮ ਧਿਰ ਨੂੰ ਤੇ ਨਾ ਹਾਲੇ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹ ਥਾਂ।
ਸੋ ਪਲਾਹੀ ਸਾਹਿਬ, ਤੁਸੀਂ ਸਾਰੇ ਹੀ ਸਿਆਸੀ ਮਾਹੌਲ ਬਾਰੇ ਚਰਚਾ ਕੀਤੀ ਹੈ, ਜੋ ਪੰਜਾਬ ਦੇ ਮੁੱਦੇ ਉਹਨਾਂ ਬਾਰੇ ਵੀ ਦੱਸਿਆ ਹੈਗਾ, ਦੇਸ਼ ਦੇ ਮੁੱਦਿਆਂ ਬਾਰੇ ਵੀ ਦੱਸਿਆ ਔਰ ਜਿਹੜੇ ਮੌਜੂਦਾ ਸਿਆਸੀ ਪਾਰਟੀਆਂ ਵੱਲੋਂ ਉਮੀਦਵਾਰ ਉਤਾਰੇ ਜਾ ਰਹੇ ਨੇ ਉਹਨਾਂ ਬਾਰੇ ਵੀ ਪੂਰੀ ਚਰਚਾ ਕੀਤੀ ਔਰ ਜਿਹੜੀ ਵੱਡੀ ਸੀਟ ਬਣਦੀ ਜਾ ਰਹੀ ਹੈ ਸੰਗਰੂਰ ਬਾਰੇ ਵੀ ਦੱਸਿਆ। ਸੋ ਬੜਾ ਧੰਨਵਾਦ ਆ ਔਰ ਆਉਣ ਵਾਲੇ ਸਮੇਂ ਵਿੱਚ ਆਪਾਂ ਕੁਝ ਪ੍ਰੋਗਰਾਮ ਅਜਿਹੇ ਕਰਨੇ, ਆਪਣੇ ਦਰਸ਼ਕਾਂ ਦੇ ਨਾਲ ਸਾਂਝ ਪਾਉਣੀ ਆ, ਜਿਨ੍ਹਾਂ ਵਿੱਚ ਜੋ ਆਪਣੇ 13 ਲੋਕ ਸਭਾ ਹਲਕੇ ਨੇ ਉਹਨਾਂ ਬਾਰੇ ਪੂਰਾ ਸਿਆਸੀ ਮਾਹੌਲ ਕਿਸ ਤਰ੍ਹਾਂ ਦਾ ਹੋ ਰਿਹਾ ਹੈਗਾ ਉਹ ਦੱਸਾਂ, ਕਿਉਂਕਿ ਹਜੇ ਕੁਝ ਕੁ ਪਾਰਟੀਆਂ ਨੇ ਹੀ ਉਮੀਦਵਾਰ ਪੂਰੇ ਕੀਤੇ ਨੇ, ਬਾਕੀ ਪਾਰਟੀਆਂ ਦੇ ਉਮੀਦਵਾਰ ਅਜੇ ਚੋਣ ਮੈਦਾਨ ਵਿੱਚ ਉਤਾਰਨ ਵਾਲੇ ਰਹਿੰਦੇ ਨੇ। ਜਦੋਂ ਸਾਰੇ ਸਿਆਸੀ ਪਾਰਟੀਆਂ ਨੇ ਉਮੀਦਵਾਰ ਐਲਾਨ ਦਿੱਤੇ ਤਾਂ ਆਪਾਂ ਇੱਕ ਵਿਸ਼ੇਸ਼ ਪ੍ਰੋਗਰਾਮ ਕਰਾਂਗੇ। ਸੋ ਹੁਣ ਸਾਡੇ ਵੱਲੋਂ ਧੰਨਵਾਦ ਔਰ ਸਾਡੇ ਦਰਸ਼ਕਾਂ ਨੂੰ ਅਪੀਲ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਜੋ ਸਾਡੇ ਵਿਚਾਰ ਚਰਚਾ ਇਸ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।